ਅੱਜ ਦੀ ਜੋ ਰੈਲੀ ਹੈ ਗੁਰਦਾਸਪੁਰ ਦੇ ਕ੍ਰਿਸਟਲ ਫਾਰਮ ਵਿੱਚ, ਇਹ ਜਿਹੜਾ ਤੁਸੀਂ ਇਕੱਠ ਦੇਖ ਰਹੇ ਹੋ, ਇਹ ਮੇਰੇ ਰਾਮਗੜ੍ਹੀਆ ਸਮਾਜ ਵਿੱਚੋਂ ਮੇਰੇ ਵੀਰ ਆਪਣੇ ਬਲਵਿੰਦਰ ਸਿੰਘ ਭੋਲਾ ਜੀ ਦੇ ਅਗਵਾਈ ਵਿੱਚ ਇਹ ਮੀਟਿੰਗ ਹੋ ਰਹੀ ਹੈ। ਬੜਾ ਵਿਸ਼ਾਲ ਇਕੱਠ ਦੇਖਣ ਨੂੰ ਮਿਲ ਰਿਹਾ ਹੈ। ਬੜੇ ਪੁਰਾਣੇ ਸਾਡੇ ਪਾਰਟੀ ਦੇ ਜੁਝਾਰੂ ਵਰਕਰ ਨੇ। ਇਹ ਜਿਹੜਾ ਇਕੱਠ ਹੈ, ਇਹੀ ਦੱਸ ਰਿਹਾ ਕਿ ਜਿਹੜਾ ਆਉਣ ਵਾਲਾ ਕੈਂਡੀਡੇਟ ਹੈ ਆਮ ਆਦਮੀ ਪਾਰਟੀ ਦੇ ਅਮਨ ਸ਼ੇਰ ਸਿੰਘ ਸ਼ੈਰੀ ਕਲਸੀ ਜੀ ਨੂੰ ਲੋਕਾਂ ਨੇ ਜਿਤਾ ਕੇ ਪਾਰਲੀਮੈਂਟ ਦੇ ਵਿੱਚ ਭੇਜਣਾ ਹੈ। ਆਪਾਂ ਮੈਂ ਜ਼ਿਲ੍ਹਾ ਪ੍ਰਧਾਨ ਕਿਸਾਨ ਵਿੰਗ ਹੋਣ ਦੇ ਨਾਤੇ ਪਿੰਡ-ਪਿੰਡ ਜਾ ਰਿਹਾ, ਹਰ ਹਲਕੇ ਦੇ ਵਿੱਚ ਜਾ ਰਿਹਾ। ਸਾਡੇ ਜਿਹੜੇ ਇੱਧਰ ਗੁਰਦਾਸਪੁਰ ਹਲਕੇ ਦੇ ਲਾਗੇ ਲਾਗੇ ਕਾਦੀਆਂ ਹਲਕਾ, ਬਟਾਲਾ, ਡੇਰਾ ਬਾਬਾ ਨਾਨਕ, ਫਤਿਹਗੜ੍ਹ ਚੂੜੀਆਂ, ਹਰ ਜਗ੍ਹਾ ਤੇ ਭਰਵਾਂ ਹੁੰਗਾਰਾ ਮਿਲ ਰਿਹਾ, ਚਾਹੇ ਪਠਾਨਕੋਟ, ਸੁਜਾਨਪੁਰ, ਭੋਆ, ਦੀਨਾਨਗਰ, ਜਿੱਥੋਂ ਦੀ ਵੀ ਗੱਲ ਕਰ ਲਓ, ਕਿਉਂਕਿ ਇਹ ਨੌਜਵਾਨ ਲੀਡਰ ਹੈ ਤੇ ਦੋ ਸਾਲਾਂ ਵਿੱਚ ਇਹਨਾਂ ਨੇ ਕੰਮ ਬਹੁਤ ਕੀਤੇ ਆ। ਮਾਨ ਸਾਹਿਬ ਦੀ ਅਗਵਾਈ ਦੇ ਵਿੱਚ ਇਹਨਾਂ ਨੇ ਸਾਰਾ ਬਟਾਲੇ ਦਾ ਜਿਹੜਾ ਨਕਸ਼ਾ ਆ, ਉਹ ਬਦਲ ਕੇ ਰੱਖ ਦਿੱਤਾ। ਚਾਹੇ ਉਹ ਗਾਂਧੀ ਚੌਂਕ ਦਾ ਦੇਖ ਲਓ, ਟ੍ਰੈਫਿਕ ਦੀ ਸਮੱਸਿਆ ਸੀ, ਉਹਨੂੰ ਹੱਲ ਕੀਤਾ। ਬਟਾਲੇ ਤੋਂ ਲੈ ਕੇ ਜਿਹੜੀ ਹੈ ਸਠਿਆਲੀ ਤੱਕ ਜਿਹੜੀ ਸੜਕ ਹੈ, ਉਹ ਨਵੀਂ ਬਣਾ ਦਿੱਤੀ ਹੈ। ਚਾਹੇ ਕਾਦੀਆਂ ਵਾਲੀ ਚੁੰਗੀ ਦੀ ਗੱਲ ਕਰ ਲਓ, ਬੀਬੀ ਸੁਲੱਖਣੀ ਗੇਟ ਦੀ ਗੱਲ ਕਰੋ, ਉੱਥੋਂ ਵੀ ਜਿਹੜੀ ਹੈ ਟ੍ਰੈਫਿਕ ਦੀ ਜਿਹੜੀ ਸਮੱਸਿਆ ਹਟਾ ਦਿੱਤੀ ਹੈ। ਜਿਹੜੇ ਰੋਡ ਆ, ਜਿੰਨੇ ਜਿੰਨੇ ਫੁੱਟ ਰੋਡ ਸੀ, ਓਨੇ ਓਨੇ ਉਹਨਾਂ ਤੇ ਲੁੱਕ ਪਾ ਕੇ ਟ੍ਰੈਫਿਕ ਦੀ ਸਮੱਸਿਆ ਨੂੰ ਖਤਮ ਕੀਤਾ, ਕਿਉਂਕਿ ਅਜੇ ਦੋ ਸਾਲ ਸਨ, ਸਰਕਾਰ ਪੰਜ ਸਾਲ ਵਾਸਤੇ ਬਣੀ ਹੈ। ਦੋ ਸਾਲਾਂ ਦਾ ਜਿਹੜਾ ਰਿਜ਼ਲਟ ਹੈ, ਚਾਹੇ ਉਹ ਬਿਜਲੀ ਦੇ ਬਿੱਲ ਲੈ ਕੇ ਵੀ ਮਾਫੀ ਲੈ ਕੇ ਲੋਕ ਜਿਹੜੇ ਆ ਉਹ ਬੜੇ ਖੁਸ਼ ਨੇ, ਤੇ ਕਿਸਾਨਾਂ ਦਾ ਜਿਹੜਾ ਸਨਮਾਨ ਆ ਹੋ ਰਿਹਾ ਆ, ਫਿਰ ਸ਼ਹੀਦਾਂ ਦਾ ਜਿਹੜਾ ਸਨਮਾਨ ਆ ਮਾਨ ਸਰਕਾਰ ਕਰ ਰਹੀ ਹੈ, ਤੇ ਲੋਕਾਂ 'ਚ ਭਾਰੀ ਉਤਸ਼ਾਹ ਆ। ਆਪਣੇ ਕੈਂਡੀਡੇਟ ਅਮਨ ਸ਼ੇਰ ਸਿੰਘ ਸ਼ੈਰੀ ਕਲਸੀ ਜੀ ਦੇ ਹੱਕ ਵਿੱਚ ਭੁਗਤਣਗੇ ਇੱਕ ਜੂਨ ਨੂੰ।
ਅ, ਭਾਜੀ, ਅ, ਅਰਵਿੰਦ ਕੇਜਰੀਵਾਲ ਜੀ ਵੀ ਜੇਲ੍ਹ ਤੋਂ ਰਿਹਾ ਹੋ ਕੇ ਆ ਗਏ ਆ, ਲਗਾਤਾਰ ਉਹ ਵੀ ਆਪਣੇ ਕਾਰਜਕਰਤਾਵਾਂ ਨੂੰ ਸੰਬੋਧਨ ਕਰ ਰਹੇ ਆ। ਕੀ ਮੰਨਦੇ ਹੋ ਕਿ ਉਹਨਾਂ ਦੇ ਵੀ ਜੇਲ੍ਹ ਬਾਹਰ ਆਉਣ ਦੇ ਨਾਲ ਇੱਕਦਮ ਇੱਕ ਇੱਕ ਬੂਸਟਰ ਡੋਜ਼ ਜਿਹੜੀ ਆ ਆਪ ਦੇ ਵਲੰਟੀਅਰਸ ਤੇ ਲੀਡਰਾਂ ਨੂੰ ਮਿਲੇਗੀ?
ਬਿਲਕੁਲ ਜੀ, ਜਦੋਂ ਵੇਖੋ ਕਮਾਂਡਰ ਸਿਰ ਤੇ ਹੋਵੇ ਤੇ ਸੈਨਾ ਤੇ ਆਪ ਹੀ ਭੱਜ ਭੱਜ ਕੇ ਕੰਮ ਕਰਦੀ ਹੈ। ਔਰ ਉਹਨਾਂ ਦਾ ਉਦੇਸ਼ ਦੇਖੋ, ਮੈਂ ਸਪੀਚ ਸੁਣ ਰਿਹਾ ਸੀਗਾ, ਹਾਲਾਂਕਿ ਟਾਈਮ ਸਾਡੇ ਕੋਲ ਥੋੜ੍ਹਾ ਲੱਗ ਰਿਹਾ ਆ, ਦੂਸਰੇ ਦਾ ਆਪਾਂ ਘੱਟ ਹੀ ਚੈੱਕ ਕਰਨ ਦੇ ਆ, ਆਪਣੇ ਕੰਮ ਵੱਲ ਧਿਆਨ ਰੱਖਿਆ। ਉਹਨਾਂ ਕਿਹਾ ਵੀ ਬੂਥ ਮਜ਼ਬੂਤ ਕਰੋ, ਬੂਥ ਲੈਵਲ ਦੇ ਉੱਤੇ ਜਿਹੜਾ ਡੋਰ ਟੂ ਡੋਰ ਸਾਡਾ ਵਰਕਰ ਨੇ, ਸਾਰੇ ਅਹੁਦੇਦਾਰ ਸਾਹਿਬਾਨ ਨੇ ਵਰਕ ਕਰ ਰਹੇ ਆ, ਚਾਹੇ ਮੰਤਰੀ ਵੀ ਨੇ, ਉਹ ਵੀ ਡੋਰ ਟੂ ਡੋਰ ਜਾ ਕੇ ਜਿਹੜਾ ਆ ਪ੍ਰਚਾਰ ਕਰ ਰਹੇ ਆ ਆਪਣੇ ਕੈਂਡੀਡੇਟਾਂ ਨੂੰ।